ਤਾਂ ਜੋ ਬੜੀ ਵਾਰੀ ਕਹਿ ਵੇਖਿਆ, ਉਹਨਾਂ ਵੇਖਿਆ ਸਾਡਾ ਏ ਪਿਆਰ ਤੇ ਸਤਿਕਾਰ, ਵੇਖਿਆ ਸਾਡਾ ਏ ਪਿਆਰ ਤੇ ਸਤਿਕਾਰ। ਧੂੰਆਂ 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 ਕਰ ਦਾਂਗੇ ਵੈਰੀ ਦੇ ਮੁਲਕ ਤੋਂ, ਝੰਡੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ ਤੋਂ, ਝੰਡੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। Indian Army ਨਾਲ ਤੇ ਬੜੀ ਅੱਕੀਆ, ਉਹ ਹਿੱਲਦੇ ਨੀ ਅੱਗੇ ਉਦੋਂ ਖੜੇ ਸਰਦਾਰ, ਹਿੱਲਦੇ ਨੀ ਅੱਗੇ ਹੁਣ ਖੜੇ ਸਰਦਾਰ। ਧੂੰਆਂ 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 ਕਰ ਦਾਂਗੇ ਵੈਰੀ ਦੇ ਮੁਲਕ ਤੋਂ।
ਮਹੀਨੇ ਆਏ ਪੈਸੇ ਸਭ ਨੂੰ ਦਿਸਦੇ ਨੇ, ਪਰ ਸਾਡਾ ਪਤਾ ਨਹੀਂ ਮੁੜ ਕੇ ਪਿੰਡ ਨੂੰ ਆਉਣਾ ਏ ਕਿ ਨਹੀਂ। ਫੌਜ ਵਿੱਚ ਪਾਇਆ ਪੁੱਤਰਾ, ਭੈਣ ਦੇ ਵਿਆਹ ਤੇ ਵੀ ਨਾ ਆਇਆ ਪੁੱਤਰਾ। ਕਾਹਦਾ ਤੈਨੂੰ ਫੌਜ ਵਿੱਚ ਪਾਇਆ ਪੁੱਤਰਾ, ਭੈਣ ਦੇ ਵਿਆਹ ਤੇ ਵੀ ਨਾ ਆਇਆ ਪੁੱਤਰਾ। ਐਤਕੀ ਦੀਵਾਲੀ ਨੂੰ ਤਾਂ ਆ ਜਾ ਲਾਡੀਆ ਓਏ, ਲੱਗੇ ਇੰਜ ਜਿਵੇਂ ਉੱਥੇ ਪ੍ਰੀਤ ਪਾਲੀ ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਫਾਇਰ ਗੂੰਜਦੇ ਮਾਂ, ਸਾਡੀ ਬਾਰਡਰਾਂ ਤੇ ਰੋਜ਼ ਹੀ ਦੀਵਾਲੀ ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਫਾਇਰ ਗੂੰਜਦੇ ਮਾਂ, ਸਾਡੀ ਬਾਰਡਰਾਂ ਤੇ ਰੋਜ਼ ਹੀ ਦੀਵਾਲੀ ਹੁੰਦੀ ਆ।
ਤਾਂ ਜੋ ਬੜੀ ਵਾਰੀ ਕਹਿ ਵੇਖਿਆ, ਉਹਨਾਂ ਵੇਖਿਆ ਸਾਡਾ ਏ ਪਿਆਰ ਤੇ ਸਤਿਕਾਰ, ਵੇਖਿਆ ਸਾਡਾ ਏ ਪਿਆਰ ਤੇ ਸਤਿਕਾਰ। ਧੂੰਆਂ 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 ਕਰ ਦਾਂਗੇ ਵੈਰੀ ਦੇ ਮੁਲਕ ਤੋਂ, ਝੰਡੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦੇ ਮੁਲਕ ਤੋਂ, ਝੰਡੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। Indian Army ਨਾਲ ਤੇ ਬੜੀ ਅੱਕੀਆ, ਉਹ ਹਿੱਲਦੇ ਨੀ ਅੱਗੇ ਉਦੋਂ ਖੜੇ ਸਰਦਾਰ, ਹਿੱਲਦੇ ਨੀ ਅੱਗੇ ਹੁਣ ਖੜੇ ਸਰਦਾਰ। ਧੂੰਆਂ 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 ਕਰ ਦਾਂਗੇ ਵੈਰੀ ਦੇ ਮੁਲਕ ਤੋਂ।
ਮਹੀਨੇ ਆਏ ਪੈਸੇ ਸਭ ਨੂੰ ਦਿਸਦੇ ਨੇ, ਪਰ ਸਾਡਾ ਪਤਾ ਨਹੀਂ ਮੁੜ ਕੇ ਪਿੰਡ ਨੂੰ ਆਉਣਾ ਏ ਕਿ ਨਹੀਂ। ਫੌਜ ਵਿੱਚ ਪਾਇਆ ਪੁੱਤਰਾ, ਭੈਣ ਦੇ ਵਿਆਹ ਤੇ ਵੀ ਨਾ ਆਇਆ ਪੁੱਤਰਾ। ਕਾਹਦਾ ਤੈਨੂੰ ਫੌਜ ਵਿੱਚ ਪਾਇਆ ਪੁੱਤਰਾ, ਭੈਣ ਦੇ ਵਿਆਹ ਤੇ ਵੀ ਨਾ ਆਇਆ ਪੁੱਤਰਾ। ਐਤਕੀ ਦੀਵਾਲੀ ਨੂੰ ਤਾਂ ਆ ਜਾ ਲਾਡੀਆ ਓਏ, ਲੱਗੇ ਇੰਜ ਜਿਵੇਂ ਉੱਥੇ ਪ੍ਰੀਤ ਪਾਲੀ ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਫਾਇਰ ਗੂੰਜਦੇ ਮਾਂ, ਸਾਡੀ ਬਾਰਡਰਾਂ ਤੇ ਰੋਜ਼ ਹੀ ਦੀਵਾਲੀ ਹੁੰਦੀ ਆ। ਸਾਰਾ ਦਿਨ ਕੰਨਾਂ ਵਿੱਚ ਫਾਇਰ ਗੂੰਜਦੇ ਮਾਂ, ਸਾਡੀ ਬਾਰਡਰਾਂ ਤੇ ਰੋਜ਼ ਹੀ ਦੀਵਾਲੀ ਹੁੰਦੀ ਆ।